ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਆ ਪ੍ਰੈਸ ਕਰਨ। ਪ੍ਰੈਸ ਕਰ ਰਹੇ ਆ ਜਸਕਰਨ ਦੀ ਪੱਗ ਨੂੰ ਤੇ ਇਹ 'ਚ ਵਾਲ ਜਿਹੇ ਪੈ ਗਏ ਸੀਗੇ। ਤੇ ਜਸਕਰਨ ਅੱਜ ਚੱਲੇ ਆ ਜੀ ਦਸਤਾਰ ਮੁਕਾਬਲਾ ਆਪਣੇ ਗੁਰਦੁਆਰਾ ਸਾਹਿਬ, ਤੇ ਉੱਥੇ ਜਾ ਰਿਹਾ। ਤੇ ਕੱਲ੍ਹ ਦਾ ਇਹਨੇ ਕਈ ਵਾਰ ਬੰਨ੍ਹ ਕੇ ਦੇਖੀ ਆ ਪੱਗ, ਤਾਂ ਕਰਕੇ ਇਹਦੇ ਵਿੱਚ ਵਾਲ ਪੈ ਗਏ। ਹੁਣ ਫਿਰ ਮੈਂ ਚੱਲ ਪ੍ਰੈਸ ਫੇਰ ਕੇ ਵਾਲ ਕੱਢ ਦਿੰਦੇ ਆ। ਤੇ ਸਹਿਜਪ੍ਰੀਤ ਪਹਿਲਾਂ ਚਲੇ ਗਿਆ, ਇਹ ਹੁਣ ਜਾਊਗਾ ਤਿਆਰ ਹੋ ਕੇ। ਤੇ ਹੈਗਾ ਮੁਕਾਬਲਾ ਦਸ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ ਦੇ ਬੱਚਿਆਂ ਦਾ। ਤੇ ਤੁਹਾਨੂੰ ਦਿਖਾਵਾਂਗੇ ਉੱਥੋਂ ਕੀ ਲੈ ਕੇ ਆਉਂਦੇ ਨੇ ਇਹ ਜਿੱਤ ਕੇ। ਬਣੇ ਰਹੋ ਬਲੌਗ ਦੇ ਨਾਲ। ਆਪਾਂ ਜਸਕਰਨ ਨੂੰ ਤਿਆਰ ਕਰਕੇ ਭੇਜ ਦਈਏ, ਫਿਰ ਦਿਖਾਵਾਂਗੇ ਤੁਹਾਨੂੰ। ਜਸਕਰਨ ਬੈਠਾ, ਜਸਕਰਨ ਤੇ ਪਟਕਾ ਬੰਨ੍ਹ ਕੇ ਜਾਊਗਾ ਇਹ। ਸਮਾਨ ਪਾ ਲਾ, ਕੰਘਾ।
ਕੰਘਾ ਉਹ ਸ਼ੀਸ਼ਾ ਦੂਸਰਾ ਉਹ ਸਹਿਜ ਲਿਆ।
ਹੂੰ ਕੰਘਾ ਵੀ ਲੈ ਕੇ ਆਣਾ। ਸਿਰ ਤਾਂ ਵਾਹਿਆ ਹੋਇਆ ਪਹਿਲਾਂ।
ਮੈਂ ਸਹਿਜ ਨੂੰ ਲੋੜ ਪੈ ਸਕਦੀ ਉਹਦੇ ਵਾਲ।
ਉਹ ਬਾਜ।
ਬਾਜ ਸਹਿਜ ਕੋਲ ਹੁੰਦੇ ਨਾ।
ਅੱਛਾ, ਸਮਾਨ ਪਾ ਲਾ ਸਾਰੇ। ਆ ਗਿਆ ਆਪਣਾ ਕੰਪੀਟੀਸ਼ਨ ਤੋਂ ਵਾਪਸ ਤੇ ਜਸਕਰਨ ਨੇ ਇਹੋ ਜਿਹੀ ਪੱਗ ਬੰਨੀ ਆ। ਇਹਨੂੰ ਨਾ ਦਮਾਲਾ ਜ਼ਿਆਦਾ ਬੰਨ੍ਹਣਾ ਆਉਂਦਾ ਤੇ ਫਿਰ ਵੀ ਦੇਖੋ ਇਹਨੇ ਕਿੰਨੀ ਸੋਹਣੀ ਪੱਗ ਬੰਨ੍ਹ ਲਈ। ਇਹ ਜ਼ਿਆਦਾਤਰ ਦਮਾਲਾ ਬੰਨ੍ਹਦਾ ਹੁੰਦਾ ਤੇ ਅੱਜ ਇਹਨੇ ਬੰਨੀ ਆ ਪੱਗ। ਹੁਣੇ ਹੁਣ ਸਿੱਖੀ ਆ ਹਨਾ, ਕੱਲ੍ਹ ਦੇ ਵਿੱਚ ਜਾਂਚੀ ਇੰਨੀ ਸੋਹਣੀ ਪੱਗ ਬੰਨ੍ਹਣੀ ਲੱਗ ਗਿਆ।
ਕੱਲ ਕੱਲ
ਦੇਖੀ, ਇਹ ਮਿਲੀ ਆ ਟਰੋਫੀ ਇਹਨੂੰ ਤੇ ਹੁਣੇ ਹੁਣ ਵਾਪਸ ਆਇਆ, ਇੱਕ ਵੱਜ ਗਿਆ।
ਦੇਖ ਲੈ ਕਿੰਨਾ ਟਾਈਮ ਲੱਗ ਗਿਆ, ਸਵੇਰ ਦੇ ਅੱਠ ਵਜੇ ਦੇ ਗਏ ਹੋਏ ਆ।
ਹਾਂ, ਸਹਿਜਪ੍ਰੀਤ ਨੂੰ ਮਿਲੇ ਟਰੋਫੀ ਤਾਂ ਬੱਚਿਆਂ ਨੂੰ ਦਿੱਤੀ ਉਹਨਾਂ ਨੇ ਹਨਾ। ਹੂੰ ਤੇ ਚਲੋ ਜੀ, ਇਹਨਾਂ ਦਾ ਕੰਪੀਟੀਸ਼ਨ ਦਸਤਾਰ ਮੁਕਾਬਲਾ ਖਤਮ ਹੋ ਗਿਆ। ਜਾਂ ਜੀ ਮੈਨੂੰ ਇੰਨਾ ਵੀ ਜਸਕਰਨ ਆਪਣਾ ਪੱਗ ਬੰਨ੍ਹਣ ਲੱਗ ਗਿਆ। ਪਹਿਲਾਂ ਬਿਲਕੁਲ ਨਹੀਂ ਇਹਨੂੰ ਆਉਂਦੀ ਸੀਗੀ। ਪਹਿਲਾਂ ਦਮਾਲਾ ਦਮਾਲਾ ਤਾਂ ਬਹੁਤ ਵਧੀਆ ਬੰਨ੍ਹ ਲੈਂਦਾ ਇਹ, ਪੱਗ ਨਹੀਂ ਆਉਂਦੀ ਸੀਗੀ। ਪੱਗ ਇਹਨੇ ਕੱਲ੍ਹ ਇੱਕ ਦਿਹਾੜੀ ਦੇ ਵਿੱਚ ਸਿੱਖੀ ਹੈ ਇਹ ਬੰਨ੍ਹਣੀ, ਹਨਾ ਜਸਕਰਨ?
ਹੂੰ।
ਚਲੋ ਹੌਲੀ ਹੌਲੀ ਹੋਰ ਹੱਥ ਇਹਦਾ ਟਿਕ ਜੂਗਾ, ਗਾਹਾਂ ਨੂੰ ਫੇਰ ਸਹੀ।
ਆਏ।
ਹਾਲੇ ਤਾਂ ਪੰਜ ਸਾਲ ਪਏ ਨੇ, ਪੰਦਰਾਂ ਸਾਲ ਤੱਕ ਮੁਕਾਬਲੇ ਹੁੰਦੇ ਨੇ, ਕੋਈ ਗੱਲ ਨਹੀਂ, ਗਾਹਾਂ ਨੂੰ ਸਹੀ ਹੈ ਨਾ ਵੀ।
ਹਾਂ।
ਹੂੰ ਹੋਰ
ਗਾਹਾਂ ਨੂੰ ਤਾਂ ਮੈਂ ਆ ਜਾਊਂ, ਗਾਹਾਂ ਨੂੰ ਸਿੱਖ ਲਾਂਗਾ।
ਇੱਕ ਇੱਕ ਲੜ ਦੀ ਮਾਰ ਪੈ ਗਈ ਇਹਦਾ, ਜਿਹੜਾ ਇਹਨੇ ਪਿਛਲਾ ਲੜ ਸੀ ਨਾ ਉਹ।
ਹਾਂ, ਆਹ ਵਾਲਾ, ਆਹ ਵਾਲਾ।
ਹਾਂ, ਉਹ ਲੜ ਨਹੀਂ ਤੋਂ ਸੈੱਟ।
ਆਹ ਲੜ ਮੈਂ ਆਹ ਲੜ ਮੈਂ ਇੱਥੇ ਲਾਤਾ, ਇਹ ਇਹਦੇ ਕਰਕੇ ਮਾਰ ਖਾ ਗਿਆ।
ਹਾਂ, ਇੱਕ ਲੜ ਕਰਕੇ ਮਾਰ ਖਾ ਗਿਆ, ਨਹੀਂ ਨੰਬਰ ਆ ਗਏ ਸੀਗੇ ਇਹਦੇ ਪੋਜੀਸ਼ਨ ਤੇ।
ਹੂੰ।
ਵੈਸੇ ਪਹਿਲਾਂ ਤਾਂ ਚੁਣ ਤਾਂ ਹੋ ਗਿਆ ਤਾਂ ਹਨਾ, ਸਿਲੈਕਟ ਤਾਂ ਹੋ ਗਿਆ ਤਾਂ, ਬਸ ਜਿਹੜੇ ਤਿੰਨ ਫਾਈਨਲ ਕੱਢਣੇ ਤੇ ਉਹਨਾਂ ਦੇ ਵਿੱਚੋਂ ਇੱਕ ਲੜ ਨੇ ਮਾਰ ਪਾਤੀ ਇਹਦੀ।
ਹੂੰ।
ਕਿਵੇਂ ਲਾਲ ਹੋ ਗਿਆ ਮੂੰਹ। ਚਲੋ ਕੋਈ ਗੱਲ ਨਹੀਂ, ਫੇਰ ਸਹੀ।
ਮੰਨ ਮੈਂ ਥੋੜੇ ਮਿੰਟ ਚ ਲਈ।
ਹਾਂ।
ਦਸ ਮਿੰਟ ਹਜੇ ਪਏ ਸੀ।
ਅੱਛਾ, ਸਾਰਿਆਂ ਨੂੰ ਪਹਿਲਾਂ ਮੰਨ ਲਈ ਤੀ।
ਹਾਂ। ਹਾਂ, ਪਰ ਇਹ ਇੱਕ ਡਾਟ ਦੇ ਕਰਕੇ
ਹੂੰ ਤੇ ਹਾਂ, ਇਹਨੂੰ ਭੁੱਖ ਲੱਗੀ ਹੋਈ ਹੈ, ਹੁਣ ਮੈਂ ਇਹਨੂੰ ਰੋਟੀ ਦੇਵਾਂ।
ਚਲ ਰੋਟੀ ਦੇ ਦੋ। ਸੈਨ ਨੇ।
ਹਾਂਜੀ, ਇੱਥੇ ਸ਼ਾਮ ਦਾ ਟਾਈਮ ਸੀਗਾ ਅਤੇ ਤਿੰਨ ਸਾਢੇ ਤਿੰਨ ਕੁ ਹੋ ਗਏ ਸੀਗੇ। ਫਿਰ ਮੈਂ ਲੱਗ ਗਈ ਸੀਗੀ ਇੱਥੇ ਦਾਲ ਧਰਨ। ਮੈਂ ਕਿਹਾ ਚਲੋ ਅੱਜ ਦਾਲ ਧਰ ਲੈਂਦੇ ਹਾਂ। ਪਹਿਲਾਂ ਤਾਂ ਮੇਰੀ ਸਲਾਹ ਸੀਗੀ ਮੂੰਗੀ ਮਸਰੀ ਬਣਾਉਣ ਦੀ, ਵੀ ਚਲੋ ਅੱਜ ਮੂੰਗੀ ਮਸਰੀ ਬਣਾ ਲੈਂਦੇ ਹਾਂ, ਸਾਗ ਕਈ ਦਿਨ ਹੋ ਗਏ ਸੀਗੇ ਖਾਂਦਿਆਂ ਨੂੰ। ਮੈਂ ਕਿਹਾ ਚਲੋ ਅੱਜ ਪਤਲੀ ਜਿਹੀ ਦਾਲ ਬਣਾਉਂਦੇ ਹਾਂ, ਵੀ ਮੱਕੀ ਦੀ ਰੋਟੀ ਲਾਵਾਂਗੇ ਨਾਲ। ਫਿਰ ਨਾ ਚਲੋ ਉੱਧਰੋਂ ਆਪਾਂ ਨੂੰ ਇਹ ਘਈਆ ਫੜਾ ਗਏ ਸੀਗੇ, ਅੱਲ ਦੇ ਗਏ ਅਤੇ ਲੌਕੀ ਕਹਿੰਦੇ ਨੇ ਜਿਹਨੂੰ, ਅਤੇ ਇਹ ਦੇ ਗਏ ਸੀਗੇ। ਅਤੇ ਫਿਰ ਮੈਂ ਸੋਚਿਆ ਵੀ ਚਲੋ ਇਹਦਾ ਹੀ ਬਣਾਉਂਦੇ ਹਾਂ ਕੁਛ। ਪਹਿਲਾਂ ਸਲਾਹ ਕਰੀ ਵੀ ਕੋਫਤੇ ਬਣਾਉਣੀ ਆ ਇਹਦੇ, ਫਿਰ ਮੈਂ ਕਿਹਾ ਵੀ ਰਹਿਣ ਦਿਓ, ਤਲਿਆ ਹੋਇਆ ਹੋ ਜਾਣਾ। ਅਤੇ ਵੀ ਜੇ ਘਈਏ ਦੀ ਸਬਜ਼ੀ ਬਣਾਉਂਗੀ ਤਾਂ ਸਹਿਜਪ੍ਰੀਤ ਨਹੀਂ ਸਾਡਾ ਖਾਂਦਾ ਹੈਗਾ ਘਈਆ, ਪਸੰਦ ਨਹੀਂ ਗਾ ਉਹਨੂੰ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਇਹਨੂੰ ਦਾਲ ਦੇ ਵਿੱਚ ਪਾ ਦਿੰਦੇ ਹਾਂ, ਵੀ ਹਾਲੇ ਤਾਂ ਟਾਈਮ ਹੈਗਾ ਵੀ ਦਾਲ ਰਿੱਝ ਜੂਗੀ, ਵੀ ਧਰ ਕੇ ਫਿਰ ਉਸ ਤੋਂ ਬਾਅਦ ਪਸ਼ੂਆਂ ਦੇ ਵਿੱਚ ਚਲੇ ਜਾਊਂਗੀ ਕੰਮ ਕਰਨ। ਫਿਰ ਇੱਥੇ ਨਾ ਮੈਂ ਇਹ ਹੁਣ ਜਿਹੜੀ ਆਪਣੀ ਇਹ ਲੌਕੀ ਸੀਗੀ, ਇਹਦੇ ਆਪਾਂ ਨਾ ਦਾਲਮੇ ਛੋਲਿਆਂ ਦੇ ਵਿੱਚ ਪਾਵਾਂਗੇ। ਘੋਟਵੇਂ ਛੋਲਿਆਂ ਦੇ ਵਿੱਚ ਘਈਆ ਪਾ ਕੇ ਬਹੁਤ ਵਧੀਆ ਸਬਜ਼ੀ ਬਣਦੀ ਹੈ ਅਤੇ ਉਹ ਬਣਾਵਾਂਗੇ। ਅਤੇ ਅੱਲ ਸੀਗੀ ਕਾਫੀ ਬੜੀ, ਅਤੇ ਪਹਿਲਾਂ ਮੈਂ ਸਾਰੀ ਉਹ ਪਾਉਣ ਲੱਗੀ ਤੀ, ਸਾਰੀ ਮੈਂ ਕਿਹਾ ਬਹੁਤ ਜ਼ਿਆਦਾ ਹੈ ਨਾ, ਵੀ ਵੱਡੀ ਹੈ। ਫਿਰ ਮੈਂ ਇਹਦੇ ਦੋ ਹਿੱਸੇ ਪਾ ਲਏ ਅਤੇ ਇੱਕ ਹਿੱਸਾ ਰੱਖ ਲਿਆ। ਇੱਕ ਹਿੱਸੇ ਨੂੰ ਨਾ ਆਪਾਂ ਜ਼ਿਆਦਾ ਉਹਦੇ ਕੋਫਤੇ ਬਣਾ ਲਾਂਗੇ ਜਾਂ ਫਿਰ ਦਹੀਂ ਦੁਹੀਂ 'ਚ ਪਾ ਲਾਂਗੇ। ਉਹਨੂੰ ਮੈਂ ਫਰਿੱਜ ਦੇ ਵਿੱਚ ਲਾ ਦੂੰਗੀ ਅਤੇ ਦੋ ਹਿੱਸੇ ਚੀਰ ਕੇ ਨਾ ਆਪਾਂ ਸਬਜ਼ੀ ਇਹਦੇ ਦਾਲ ਦੇ ਵਿੱਚ ਪਾ ਦਾਂਗੇ। ਅਤੇ ਪਾਣੀ ਧਰਿਆ ਹੋਇਆ ਸੀਗਾ ਗਰਮ ਹੋਣਾ, ਦਾਲ ਮੈਂ ਧੋ ਕੇ ਰੱਖ ਲਈ ਦਾਲ ਛੋਲਿਆਂ ਦੀ। ਅਤੇ ਬਸ ਜਦੋਂ ਪਾਣੀ ਰਿੱਝਣ ਲੱਗ ਗਿਆ ਨਾ, ਉਸ ਤੋਂ ਬਾਅਦ ਆਪਾਂ ਫਿਰ ਦਾਲ ਪਾ ਦਾਂਗੇ ਅਤੇ ਜਾਨੂੰ ਆਪਾਂ ਆਪਣਾ ਘਈਆ ਦੀ ਕਟਿੰਗ ਕਰ ਲੈਂਦੇ ਹਾਂ। ਅਤੇ ਬਾਕੀ ਨਾਲ ਦੀ ਨਾਲ ਹੋਰ ਕੰਮ ਕਰੀ ਜਾਵਾਂਗੇ, ਦਾਲ ਧਰੀ ਜਾਵੇ ਕਿਰਾਂ ਆਪਣੀ, ਬਾਕੀ ਕੰਮ ਫਿਰ ਆਪਾਂ ਬਾਅਦ 'ਚ ਸਮੇਟਦੇ ਹਾਂ। ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਘਈਏ ਦੀ ਕਟਿੰਗ ਕਰਨ। ਮੈਂ ਬੜੇ ਬੜੇ ਪੀਸੇ ਕੱਟ ਕੇ ਪਾ ਦੇਣੇ, ਕਿਉਂਕਿ ਜੀ ਆਪਣੇ ਘੋਟਣੇ ਨਾਲ ਘੋਟਣੀ ਹੈ ਇਹ ਦਾਲ, ਤਾਂ ਹੀ ਇਹਨਾਂ ਨੂੰ ਘੋਟਵੇਂ ਛੋਲਿਆਂ ਦੀ ਦਾਲ ਕਹਿੰਦੇ ਨੇ। ਘੋਟਣਾ ਫੇਰਾਂਗੇ ਇਹਦੇ ਵਿੱਚ ਬਾਅਦ 'ਚ ਅਤੇ ਸਾਰਾ ਘਈਆ ਘੁਲ ਜਾਣਾ ਅਤੇ ਘਈਆ ਤਾਂ ਲੱਭਣਾ ਵੀ ਹੈ ਨਹੀਂ ਵਿੱਚ, ਬਿਲਕੁਲ ਘੁਲ ਜਾਂਦਾ ਘਈਆ। ਅਤੇ ਦਾਲ ਬਹੁਤ ਟੇਸਟੀ ਬਣਦੀ ਹੈ ਇਹ ਦਾਲਮੇ ਛੋਲਿਆਂ ਦੀ। ਅਤੇ ਬਾਕੀ ਤੁਹਾਨੂੰ ਪਤਾ ਜਿਵੇਂ ਦੱਸਿਆ ਮੈਂ ਪਹਿਲਾਂ ਸ਼ੁਰੂ ਦੇ ਵਿੱਚ, ਅੱਜ ਦਸਤਾਰਬੰਦੀ 'ਤੇ ਗਿਆ ਮੁਕਾਬਲਾ ਸੀਗਾ, ਜਸਕਰਨ ਗਿਆ ਸੀ ਨਾ, ਉੱਥੇ ਵਿਚਾਰੇ ਨੇ ਮਿਹਨਤ ਬਹੁਤ ਕਰੀ ਸੀਗੀ। ਇੱਕ ਦਿਨ ਪਹਿਲਾਂ ਹੀ ਪੱਗ ਬੰਨ੍ਹਣੀ ਸਿੱਖੀ ਆ, ਕਦੇ ਬੰਨ੍ਹ ਲੈਂਦਾ ਸੀ, ਕਦੇ ਢਾਹ ਲੈਂਦਾ ਸੀ, ਜਾਂਚੀ ਐਨ ਬਿਲਕੁਲ ਸਿੱਖ ਗਿਆ ਸੀਗਾ ਪੱਗ ਇੱਕ ਦਿਨ ਦੇ ਵਿੱਚ ਵਿੱਚ। ਅਤੇ ਪਰ ਵਿਚਾਰੇ ਦੇ ਇੱਕ ਲੜ ਨੇ ਹੈ ਨਾ ਉਹਦਾ ਕੰਮ ਖਰਾਬ ਕਰਤਾ। ਪੱਗ ਤਾਂ ਬਹੁਤ ਵਧੀਆ ਬੰਨੀ ਹੋਈ ਸੀਗੀ, ਇੱਕ ਲੜ ਦੀ ਸੈਟਿੰਗ ਨਹੀਂ ਆਈ ਉਹ ਤੋਂ, ਉਹਦੇ ਕਰਕੇ ਨੰਬਰ ਉਹਦੇ ਕੱਟੇ ਗਏ। ਵਿਚਾਰਾ ਉਦਾਸ ਸੀਗਾ ਹੈ ਨਾ। ਅੱਜ ਜਸਕਰਨ ਕਹਿੰਦਾ ਵੀ ਮੈਂ ਜਿੱਤ ਨਹੀਂ ਸਕਿਆ ਹੈਗਾ। ਬਾਅਦ 'ਚ ਨਾ ਹੱਥਾਂ 'ਤੇ ਆਪੇ ਹੱਥ ਕੁੱਟਣ ਲੱਗ ਗਿਆ ਆਪਦੇ, ਕਹਿੰਦਾ ਮੇਰੇ ਆਹੀ ਹੱਥਾਂ ਨੇ ਕਹਿੰਦਾ ਕੰਮ ਖਰਾਬ ਕਰਿਆ, ਕਹਿੰਦਾ ਇੱਕ ਲੜ ਨਹੀਂ ਕਹਿੰਦਾ ਮੈਨੂੰ ਸਮਝ ਆਈ ਵੀ ਕਿੱਥੇ ਲਾ ਦੇਣਾ। ਕਹਿੰਦਾ ਮੈਂ ਕਿਹਾ ਚੱਲ ਇੱਥੇ ਕੁ ਲਾ ਦਿੰਦਾ, ਕਹਿੰਦਾ ਮੈਨੂੰ ਕਿਹੜਾ ਪਤਾ ਸੀਗਾ ਵੀ ਜਾਣ ਨੰਬਰ ਵੀ ਕੱਟੇ ਜਾਣਗੇ, ਹੈ ਨਾ। ਅਤੇ ਬਾਅਦ 'ਚ ਵਿਚਾਰਾ ਉਦਾਸ ਜਿਹਾ ਹੋਇਆ ਰਿਹਾ। ਅਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕੋਈ ਗੱਲ ਨਹੀਂ ਪੁੱਤ, ਫਿਰ ਅਗਲੀ ਵਾਰ ਸਹੀ, ਹੈ ਨਾ। ਪੰਦਰਾਂ ਸਾਲ ਤੱਕ ਮੁਕਾਬਲੇ ਹੋਈ ਜਾਂਦੇ ਨੇ, ਮਤਲਬ ਹਾਲੇ ਤਾਂ ਤੂੰ ਦਾ ਨੌ ਸਾਲ ਦਾ, ਵੀ ਅਗਲੀ ਵਾਰ ਫਿਰ ਭਾਗ ਲੈ ਲਈ, ਵੀ ਫਿਰ ਜਿੱਤ ਜਾਏਗਾ, ਹੈ ਨਾ। ਅਤੇ ਪਰ ਫਿਰ ਵੀ ਉਹਨੂੰ ਅਫਸੋਸ ਜਿਹਾ ਸੀਗਾ ਬਈ ਮੈਂ ਜਿੱਤਿਆ ਨਹੀਂ ਗਾ। ਵਿਚਾਰਾ ਇਹਨੇ ਮਿਹਨਤ ਵੀ ਬਹੁਤ ਕਰੀ ਸੀਗੀ। ਫਿਰ ਆਪੇ ਕਹਿੰਦਾ ਕਹਿੰਦਾ ਚੱਲ ਕੋਈ ਗੱਲ ਨਹੀਂ ਮੰਮੀ, ਵੀ ਇੱਕ ਵਾਰ ਕਹਿੰਦਾ ਵੀ ਚੁਣ ਕੇ ਬਾਹਰ ਤਾਂ ਆ ਗਿਆ, ਵੀ ਪਹਿਲੀ ਲਾਈਨ 'ਚ ਖੜ੍ਹ ਤਾਂ ਗਿਆ, ਜੇ ਫਾਈਨਲ 'ਚ ਨਹੀਂ ਗਿਆ ਹੈਗਾ ਫਿਰ ਕੋਈ ਗੱਲ ਨਹੀਂ, ਹੈ ਨਾ। ਆਪੇ ਆਪ ਹੌਸਲਾ ਦੇ ਲੈਂਦਾ ਸੀਗਾ। ਫਿਰ ਮੈਂ ਉਹਨੂੰ ਕਿਹਾ, ਮੈਂ ਪੁੱਤ ਹਾਰ ਜਿੱਤ ਤਾਂ ਬਣੀ ਹੋਈ ਆ, ਹੈ ਨਾ, ਇੱਕ ਨੇ ਜਿੱਤਣਾ ਇੱਕ ਨੇ ਹਾਰਨਾ, ਹੈ ਨਾ, ਅਤੇ ਇਹ ਤਾਂ ਚੱਲਦਾ ਹੀ ਰਹਿੰਦਾ। ਅਤੇ ਲਓ ਜੀ, ਇੱਥੇ ਆਪਾਂ ਨੇ ਨਾ ਪਾਣੀ ਗਰਮ ਹੋ ਗਿਆ ਸੀਗਾ, ਦਾਲ ਪਾਤੀ ਸੀਗੀ ਵਿੱਚ ਅਤੇ ਥੋੜ੍ਹਾ ਜਿਹਾ ਮੈਂ ਸਰ੍ਹੋਂ ਦਾ ਤੇਲ ਪਾਇਆ ਤਾਂ ਜੋ ਉਬਾਲਾ ਮਾਰ ਕੇ, ਹੈ ਨਾ, ਦਾਲ ਆਪਣੀ ਬਾਹਰ ਨਾ ਆਵੇ। ਹਲਦੀ ਅਤੇ ਨੂਣ ਪਾ ਕੇ ਬਸ ਰਿਝਾਵਾਂਗੇ, ਬਾਕੀ ਆਪਾਂ ਬਾਅਦ 'ਚ ਤੜਕਾ ਲਾ ਦਾਂਗੇ। ਅਤੇ ਘਈਆ ਪਾਵਾਂਗੇ ਜਦੋਂ ਆਪਣੀ ਦਾਲ ਇਹ ਅੱਧ ਰਿੱਝੀ ਜਿਹੀ ਹੋ ਜੂ, ਮਤਲਬ ਰਿੱਝ ਜੂਗੀ, ਹੈ ਨਾ, ਦਾ ਜਿਹੜੀ ਛੋਲੇ ਨੇ ਅੱਧੇ ਰਿੱਝੇ ਜਿਹੇ ਹੋ ਜਾਣਗੇ ਫਿਰ ਪਾਵਾਂਗੇ। ਹਾਲੇ ਮੈਂ ਨਾ ਇੱਥੇ ਹੀ ਢੱਕ ਦਿੰਦੀ ਹਾਂ ਇਹਨੂੰ, ਘਈਏ ਨੂੰ। ਮੈਂ ਜਾਣਾ ਸੀਗਾ ਥੱਲੇ ਨੂੰ ਅਤੇ ਮੈਂ ਕਿਹਾ ਚੱਲ ਇੱਥੇ ਕੌਲੇ ਦੇ ਵਿੱਚ ਪਾ ਕੇ ਨਾ ਥਾਲ ਦੇ ਨਾਲ ਢੱਕ ਦਿੰਦੀ ਹਾਂ ਅਤੇ ਆ ਕੇ ਦੇਖਾਂਗੇ ਫਿਰ ਇਹਨੂੰ, ਜਦ ਨੂੰ ਰਿੱਝ ਜੂਗੀ ਆਪਣੀ ਸਬਜ਼ੀ। ਅਤੇ ਜਿਹੜੇ ਛਿਲਕੇ ਨੇ ਆਪਾਂ ਆਪਾਂ ਆਪਣੀਆਂ ਬੱਕਰੀਆਂ ਨੂੰ ਪਾ ਦਾਂਗੇ, ਉਹ ਖਾ ਲੈਂਦੀਆਂ ਨੇ ਘਈਏ ਦੇ ਛਿਲਕੇ, ਬਹੁਤ ਵਧੀਆ ਖਾਂਦੀਆਂ ਨੇ। ਅਤੇ ਕੇਰਾਂ ਅੱਗ ਬਾਲ ਜੂਗੀ ਪਾਥੀ ਲਾ ਕੇ, ਆਉਂਦੇ ਨੂੰ ਆਪਣੇ ਆਪਾਂ ਪਾ ਦਾਂਗੇ ਘਈਆ, ਜਦ ਨੂੰ ਰਿੱਝ ਜੂਗੀ। ਇੱਕ ਦੋ ਵਾਰੀ ਹੋਰ ਅੱਗ ਜਿਹੜੀ ਬਾਲਣੀ ਹੋਊਗੀ, ਇੱਥੇ ਫਿਰਦੇ ਨੇ ਸਹਿਜਪ੍ਰੀਤ ਹੋਣੀ ਬਾਲ ਦੇਣਗੇ, ਹੈ ਨਾ, ਉਹਨਾਂ ਨੂੰ ਕਹਿ ਕੇ ਜਾਊਂਗੀ। ਲਓ ਜੀ, ਰੱਖ ਦਈਏ ਸਮਾਨ ਆਪਾਂ ਅੰਦਰ ਚੱਕ ਕੇ ਵਾਧੂ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਦਾਲ ਮੁੜ ਕੇ ਆ ਕੇ। ਅਤੇ ਲਓ ਜੀ, ਇੱਥੇ ਆਪਣੀ ਦਾਲ ਇਹ ਅੱਧ ਰਿੱਝੀ ਹੋ ਗਈ ਸੀਗੀ, ਮੇਰਾ ਕੰਮ ਵੀ ਨਿਬੜ ਗਿਆ ਸੀਗਾ ਥੱਲੇ। ਅਤੇ ਹੁਣ ਬਸ ਇਹਦੇ ਵਿੱਚ ਮੈਂ ਨਾ ਘਈਆ ਪਾ ਦੂੰਗੀ, ਘਈਆ ਪਾ ਕੇ ਸੇਕ ਲਵਾਵਾਂਗੇ। ਅਤੇ ਇੱਥੇ ਸਹਿਜ ਦਾ ਪਾਪਾ ਆ ਗਿਆ ਸੀਗਾ, ਫਿਰ ਉਹ ਉਹਨੇ ਸਾਂਭ ਲਈ ਸੀਗਾ, ਅੱਗ ਬਾਲੀ ਗਿਆ ਅਤੇ ਬੈਠਾ, ਅਤੇ ਫਿਰ ਛੇਤੀ ਰਿੱਝ ਗਈ ਸੀ। ਘਈਏ ਨੂੰ ਤਾਂ ਇੰਨਾ ਟਾਈਮ ਵੀ ਨਹੀਂ ਲੱਗਿਆ ਹੈਗਾ, ਘਈਆ ਤੁਹਾਨੂੰ ਪਤਾ ਨਰਮ ਜਿਹਾ ਹੀ ਸੀਗਾ, ਮਤਲਬ ਵੈਸੇ ਐਂ ਲੱਗਦਾ ਸੀਗਾ ਵੀ ਪੱਕੜ ਹੋਊਗੀ ਅੱਲ, ਪਰ ਠੀਕ ਸੀਗੀ, ਛੇਤੀ ਘੁਲ ਗਿਆ। ਅਤੇ ਬਾਅਦ 'ਚ ਆਪਾਂ ਘੋਟਣਾ ਫੇਰ ਦਾਂਗੇ, ਐਨ ਘੋਟ ਦਾਂਗੇ ਦਾਲ ਨੂੰ ਬਾਅਦ 'ਚ। ਤੜਕੇ ਦਾ ਸਮਾਨ ਵੀ ਆਪਾਂ ਨਾਲ ਦੀ ਨਾਲ ਤਿਆਰ ਕਰ ਲਿਆ ਸੀਗਾ ਅਤੇ ਇੱਥੇ ਮੈਂ ਤੜਕਾ ਲਾਤਾ ਸੀਗਾ। ਅਤੇ ਦੇਖੋ ਇਹ ਇਹੋ ਜਿਹੀ ਬਣੀ ਆ ਆਪਣੀ ਦਾਲਮੇ ਛੋਲਿਆਂ ਦੀ ਦਾਲ, ਘੋਟਵੇਂ ਛੋਲਿਆਂ ਦੀ। ਅਤੇ ਬਸ ਇਹਦੇ ਵਿੱਚ ਧਨੀਆ ਰਹਿੰਦਾ, ਧਨੀਆ ਥੋੜ੍ਹਾ ਥੋੜ੍ਹਾ ਹੋਇਆ ਹੋਇਆ ਆਪਣੇ, ਥੋੜ੍ਹਾ ਜਿਹਾ ਤੋੜ ਲਿਆ ਉਹਨਾਂ ਨੇ ਪੱਤੇ ਜਿਹੇ ਅਤੇ ਉਹ ਪਾ ਦਾਂਗੇ। ਬਾਕੀ ਜੀ ਆਪਾਂ ਆਪਣੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ।